ਇਹ ਕਲੋਨੀ ਦਾ ਕੀ ਨਾਮ ਵੱਜਦਾ?
ਹਾਂਜੀ, ਮੈਨੂੰ ਪਤਾ ਭਾਜੀ ਮੁੰਡੇ।
ਮੈਂ ਇਹ ਕਲੋਨੀ ਦਾ ਕੀ ਨਾਮ ਵੱਜਦਾ?
ਇੱਥੇ ਵੀ ਲੱਗਣੀ ਸੀ, ਇੱਕ ਤੇ ਲੱਗਣੀ ਸੀ, ਦੋ ਜਣੇ ਗਏ।
ਆ ਇਹਦੇ ਨਾਲ ਉੱਚਾ ਹੀ ਥਾਂ ਜਦੋਂ ਉਹ ਡਿੱਗਾ ਹਨਾ।
ਤੇ ਗਟਰ ਤਾਂ ਛੋਟਾ ਜਿਹਾ ਹੀ।
ਉਹ ਖੁੱਲਾ ਵਾ ਗਟਰ, ਮਤਲਬ ਹਾਈਟ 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 ਛੋਟੀ ਹੈ, ਸੱਤ ਅੱਠ ਫੁੱਟ ਹੀ ਹਾਈਟ ਆ।
ਆਹੋ, ਗਟਰ ਵੀ ਐਡਾ ਵੱਡਾ ਨਹੀਂ ਹੈਗਾ।
ਹਾਂਜੀ, ਇੰਨਾ ਇੰਨਾ ਵੱਧ ਤੋਂ ਵੱਧ ਹੱਥ ਹੀ ਹੁੰਦਾ ਜੀ।
ਸਾਨੂੰ ਭਾਈ ਅਸੀਂ ਪਿੰਡ ਕੰਮ ਤੇ ਲੱਗੇ ਸੀ ਤੇ ਮਿਸਤਰੀ ਨੂੰ ਫੋਨ ਆਇਆ ਸੀ, ਤੇ ਮਿਸਤਰੀ ਨੂੰ ਫੋਨ ਆਇਆ ਤੇ ਕਹਿੰਦੇ ਮੁੰਡੇ ਤੇ ਸੱਟ ਲੱਗ ਗਈ ਆ ਤੇ ਇੱਥੇ ਕੁੱਕਿਆਂ ਆ ਜਾਓ। ਤੇ ਫਿਰ ਮੈਂ ਤੇ ਮਿਸਤਰੀ ਆਏ, ਇੱਥੇ ਵਾਹਵਾ ਜਨਤਾ ਸੀ ਉਦਾਂ, ਤੇ ਫਿਰ ਮਿਸਤਰੀ ਵਿੱਚ ਵੜਿਆ ਤੇ ਫਿਰ ਉਹਨੂੰ ਤਾਂ ਨੂੰ ਚੱਕਿਆ ਮੁੰਡੇ ਨੂੰ, ਫਿਰ ਮੁੰਡਾ ਬਾਹਰ ਕੱਢਿਆ, ਫਿਰ ਠੇਕੇਦਾਰ ਨੂੰ ਚੱਕਿਆ, ਫਿਰ ਠੇਕੇਦਾਰ ਬਾਹਰ ਕੱਢਿਆ। ਤੇ ਹੁਣ ਮੁੰਡਾ ਜਿਹੜਾ ਉਹਦੀ ਡੈਥ ਹੋ ਗਈ ਆ ਤੇ ਠੇਕੇਦਾਰ ਨੂੰ ਜਲੰਧਰ ਹਸਪੀਟਲ ਦਾਖਲ ਕੀਤਾ।
ਇੱਥੇ ਕਿੰਨੇ ਜਣੇ ਕੰਮ ਕਰਦੇ ਕੋਠੀ 'ਚ?
ਇੱਥੇ ਹੁਣ ਤੇ ਦੋ ਹੀ ਆਏ ਸੀ।
ਅੱਛਾ।
ਤੇ ਉੱਦਾਂ ਵਾਹਵਾ ਜਨਤਾ ਲੱਗੀ ਹੁੰਦੀ, ਅੱਠ ਨੌ ਜਾਣੇ ਲੱਗੇ ਹੁੰਦੇ।
ਠੀਕ ਆ। ਤੇ ਜਦੋਂ ਕੱਢਿਆ ਬਾਹਰ ਤੇ ਕੀ ਹਾਲਾਤ ਸੀ ਉਹਨਾਂ ਦੇ?
ਨਹੀਂ ਭਾਜੀ, ਔਖਾ ਸੀ, ਮਤਲਬ ਸਾਹ ਨਹੀਂ ਆਉਂਦੇ ਸੀ ਦੋਵਾਂ ਨੂੰ ਹੀ।
ਕੀ ਕਾਰਨ ਹੋ ਸਕਦਾ ਵੀ ਜਿਹੜੇ ਵਿੱਚ ਗਏ ਨੇ, ਡਿੱਗੇ ਨੇ?
ਪਤਾ ਨਹੀਂ ਭਾਜੀ, ਇਹ ਜਦੋਂ ਠੇਕੇਦਾਰ ਮਤਲਬ ਹੋਸ਼ ਚ ਆਉਣਗੇ ਉਹਨਾਂ ਨੂੰ ਫਿਰ ਪਤਾ ਲੱਗੂ ਠੇਕੇਦਾਰ ਕੋਈ। ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਤੇ ਭਾਜੀ ਚਾਰ ਕੁ ਵਜੇ ਦੀ ਗੱਲ ਆ।
ਠੀਕ। ਕੀ ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਰਾਜਪ੍ਰੀਤ ਸਿੰਘ।
ਅੱਜ ਕੋਈ ਪੌਣੇ ਕੁ ਪੰਜ, ਸਾਢੇ ਚਾਰ, ਪੌਣੇ ਪੰਜ ਦੇ ਵਿੱਚ ਸਾਡੇ ਕੋਲ ਹਬੀਬਵਾਲ ਤੋਂ ਲੈ ਕੇ ਆਏ ਸੀ ਕਿੰਨੇ ਜਾਣੇ, ਤੇ ਕੋਈ ਦੱਸਦੇ ਤੇ ਇਦਾਂ ਹੀ ਆ ਵੀ ਕੋਈ ਗਟਰ ਗੁਟਰ ਦੇ ਵਿੱਚ ਖਰੇ ਡਿੱਗੇ ਸੀ ਕਿ ਕੀ ਹੋਇਆ, ਇਦਾਂ ਕੋਈ ਗੈਸ ਚੜ ਗਈ, ਕੋਈ ਕਹਿੰਦਾ ਉੱਪਰੋਂ ਡਿੱਗੇ ਆ, ਕੋਈ ਇਦਾਂ ਦੀ ਗੱਲ। ਅਸੀਂ ਦੇਖਿਆ ਚੱਕ ਵੀ ਜੋ ਛੋਟਾ ਮੁੰਡਾ ਸੀ ਉਹ ਤਾਂ ਉਹਦੀ ਤੇ ਡੈਥ ਹੋਈ ਪਈ ਸੀ ਪਹਿਲਾਂ ਹੀ, ਤੇ ਦੂਸਰਾ ਥੋੜਾ ਅਪਸੈਟ ਜਿਹਾ ਸੀ, ਆਪਣੀ ਟੱਪਲੀਆਂ ਮਾਰ ਰਿਹਾ ਸੀ ਜ਼ਿਆਦਾ, ਜਿੱਦਾਂ ਉਹਦੇ ਗੈਸ ਦਾ ਕੋਈ ਜ਼ਿਆਦਾ ਅਸਰ ਉਹਦੇ ਸਰੀਰ ਤੇ ਹੋ ਗਿਆ ਸੀ। ਤੇ ਉਹ ਵੀ ਥੋੜੇ ਨਾਲ ਦੇ ਵੀ ਕਾਹਲੇ ਪੈ ਗਏ, ਸਾਨੂੰ ਰੈਫਰ ਕਰ, ਫਿਰ ਰੈਫਰ ਕਰਤਾ ਥੋੜੀ ਫਸਟ ਏਡ ਲਾ ਕੇ ਨਾ, ਤੇ ਕੋਈ ਟੀਕੇ ਟੂਕੇ ਲਾ ਕੇ ਕੋਈ ਥੋੜੇ ਬਹੁਤੇ। ਤੇ ਅਸੀਂ ਉਹਨਾਂ ਨੂੰ ਮੈਂ ਤਾਂ ਕਿਹਾ ਤੁਸੀਂ ਸਰਕਾਰੀ ਹਸਪਤਾਲ ਕਪੂਰਥਲੇ ਚੱਲ ਜਾਓ, ਪਰ ਦੱਸਦੇ ਆ ਵੀ ਉਹ ਮਕਸੂਦਾ ਸ਼ਾਇਦ ਲੈ ਗਏ ਨੇ।
ਇੱਕ ਦੀ ਡੈਥ ਹੋ ਗਈ ਮੌਕੇ?
ਹਾਂ, ਇੱਕ ਦੀ ਡੈਥ ਹੋ ਚੁੱਕੀ, ਛੋਟਾ ਜਿਹੜਾ ਮੁੰਡਾ ਸੀ ਨਾ, ਕੋਈ ਸੋਲਾਂ ਸਤਾਰਾਂ ਅਠਾਰਾਂ ਸਾਲ ਦਾ ਹੁਣ ਪ੍ਰਵਾਸੀ ਸੀ ਉਹ ਮੇਰੇ ਖਿਆਲ, ਇਹ ਜਿਹੜਾ ਪੰਜਾਬੀ ਸੀ।
ਪ੍ਰਵਾਸੀ ਸੀ ਕਿ ਠੀਕ ਹੈ।
ਇਹਦੀ ਇਹ ਇਹਨੂੰ ਫਿਰ ਭੇਜ ਦਿੱਤਾ ਸੀ, ਉਹ ਇੱਕ ਸੌ ਅੱਠ ਗੱਡੀ ਜਿਹੜੀ ਆ ਸਰਕਾਰੀ ਐਂਬੂਲੈਂਸ ਜਿਹੜੀ ਉਹਦੇ ਤੇ ਭੇਜ ਦਿੱਤਾ।
ਠੀਕ ਹੈ।
ਤੇ ਉਹ ਹੁਣ ਅਗਲੀ ਗੱਲ ਉੱਥੇ ਫਿਰ ਹੋਏਗੀ ਸਾਰੀ। ਹਾਂਜੀ।
ਇਹ ਕਲੋਨੀ ਦਾ ਕੀ ਨਾਮ ਵੱਜਦਾ?
ਹਾਂਜੀ, ਮੈਨੂੰ ਪਤਾ ਭਾਜੀ ਮੁੰਡੇ।
ਮੈਂ ਇਹ ਕਲੋਨੀ ਦਾ ਕੀ ਨਾਮ ਵੱਜਦਾ?
ਇੱਥੇ ਵੀ ਲੱਗਣੀ ਸੀ, ਇੱਕ ਤੇ ਲੱਗਣੀ ਸੀ, ਦੋ ਜਣੇ ਗਏ।
ਆ ਇਹਦੇ ਨਾਲ ਉੱਚਾ ਹੀ ਥਾਂ ਜਦੋਂ ਉਹ ਡਿੱਗਾ ਹਨਾ।
ਤੇ ਗਟਰ ਤਾਂ ਛੋਟਾ ਜਿਹਾ ਹੀ।
ਉਹ ਵੱਡਾ ਵਾ, ਖੁੱਲਾ ਵਾ ਗਟਰ, ਮਤਲਬ ਹਾਈਟ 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 ਛੋਟੀ ਹੈ, ਸੱਤ ਅੱਠ ਫੁੱਟ ਹੀ ਹਾਈਟ ਆ।
ਆਹੋ, ਗਟਰ ਵੀ ਐਡਾ ਵੱਡਾ ਨਹੀਂ ਹੈਗਾ।
ਹਾਂਜੀ, ਇੰਨਾ ਇੰਨਾ ਵੱਧ ਤੋਂ ਵੱਧ ਹੱਥ ਹੀ ਹੁੰਦਾ ਜੀ।
ਸਾਨੂੰ ਭਾਜੀ ਅਸੀਂ ਪਿੰਡ ਕੰਮ ਤੇ ਲੱਗੇ ਸੀ ਤੇ ਮਿਸਤਰੀ ਨੂੰ ਫੋਨ ਆਇਆ ਸੀ, ਤੇ ਮਿਸਤਰੀ ਨੂੰ ਫੋਨ ਆਇਆ ਤੇ ਕਹਿੰਦੇ ਮੁੰਡੇ ਤੇ ਸੱਟ ਲੱਗ ਗਈ ਆ ਤੇ ਇੱਥੇ ਕੁੱਕਿਆਂ ਆ ਜਾਓ। ਤੇ ਫਿਰ ਮੈਂ ਤੇ ਮਿਸਤਰੀ ਆਏ, ਇੱਥੇ ਵਾਹਵਾ ਜਨਤਾ ਸੀ ਉਦਾਂ। ਤੇ ਫਿਰ ਮਿਸਤਰੀ ਵਿੱਚ ਵੜਿਆ ਤੇ ਫਿਰ ਉਹਨੂੰ ਤਾਂ ਨੂੰ ਚੱਕਿਆ ਮੁੰਡੇ ਨੂੰ, ਫਿਰ ਮੁੰਡਾ ਬਾਹਰ ਕੱਢਿਆ, ਫਿਰ ਠੇਕੇਦਾਰ ਨੂੰ ਚੱਕਿਆ, ਫਿਰ ਠੇਕੇਦਾਰ ਬਾਹਰ ਕੱਢਿਆ। ਤੇ ਹੁਣ ਮੁੰਡਾ ਜਿਹੜਾ ਉਹਦੀ ਡੈਥ ਹੋ ਗਈ ਆ ਤੇ ਠੇਕੇਦਾਰ ਨੂੰ ਜਲੰਧਰ ਹਸਪੀਟਲ ਦਾਖਲ ਕੀਤਾ।
ਇੱਥੇ ਕਿੰਨੇ ਜਣੇ ਕੰਮ ਕਰਦੇ ਕੋਠੀ 'ਚ?
ਇੱਥੇ ਹੁਣ ਤੇ ਦੋ ਹੀ ਆਏ ਸੀ।
ਅੱਛਾ।
ਤੇ ਉੱਦਾਂ ਵਾਹਵਾ ਜਨਤਾ ਲੱਗੀ ਹੁੰਦੀ, ਅੱਠ ਨੌ ਜਣੇ ਲੱਗੇ ਹੁੰਦੇ।
ਠੀਕ ਆ। ਤੇ ਜਦੋਂ ਕੱਢਿਆ ਬਾਹਰ ਤੇ ਕੀ ਹਾਲਾਤ ਸੀ ਉਹਨਾਂ ਦੀ?
ਨਹੀਂ ਭਾਜੀ, ਔਖਾ ਸੀ, ਮਤਲਬ ਸਾਹ ਨਹੀਂ ਆਉਂਦੇ ਸੀ ਦੋਵਾਂ ਨੂੰ ਹੀ।
ਕੀ ਕਾਰਨ ਹੋ ਸਕਦਾ ਵੀ ਜਿਹੜੇ ਵਿੱਚ ਗਏ ਨੇ, ਡਿੱਗੇ ਨੇ?
ਪਤਾ ਨਹੀਂ ਭਾਜੀ, ਇਹ ਜਦੋਂ ਠੇਕੇਦਾਰ ਮਤਲਬ ਹੋਸ਼ ਚ ਆਉਣਗੇ, ਉਹਨਾਂ ਨੂੰ ਫਿਰ ਪਤਾ ਲੱਗੂ ਠੇਕੇਦਾਰ ਕੋਈ। ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਤੇ ਭਾਜੀ ਚਾਰ ਕੁ ਵਜੇ ਦੀ ਗੱਲ ਆ।
ਠੀਕ। ਕੀ ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਰਾਜਪ੍ਰੀਤ ਸਿੰਘ।